ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਰਾਮ ਨੇ ਪਾਇਆ, ਨੀਵਾਂ ਹੋ ਕੇ ਰਾਮ ਨੇ ਪਾਇਆ, ਜੰਗਲਾਂ ਦੇ ਵਿੱਚ ਡੇਰਾ ਲਾਇਆ, ਜੰਗਲਾਂ ਦੇ ਵਿੱਚ ਡੇਰਾ ਲਾਇਆ। ਛੱਡਿਆ ਰਾਜ ਮਹਿਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਧਰੁਵ ਨੇ ਪਾਇਆ, ਨੀਵਾਂ ਹੋ ਕੇ ਧਰੁਵ ਨੇ ਪਾਇਆ, 5 ਸਾਲ ਦੀ ਸਾਰੀ ਕਾਇਆ, 5 ਸਾਲ ਦੀ ਸਾਰੀ ਕਾਇਆ। ਪਾਇਆ ਰਾਜ ਮਹਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। neeve boote lain hulare, neeve boote lain hulare, ਦੇਣ ਫਲਾਂ ਦੇ ਫਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਦੇਣ ਫਲਾਂ ਦੇ ਫਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਦੌਲਤ ਦਾ ਕਦੇ ਮਾਣ ਨਾ ਕਰੀਏ, ਦੌਲਤ ਦਾ ਕਦੇ ਮਾਣ ਨਾ ਕਰੀਏ, ਹਰ ਵੇਲੇ ਉਸ ਰੱਬ ਤੋਂ ਡਰੀਏ, ਹਰ ਵੇਲੇ ਉਸ ਰੱਬ ਤੋਂ ਡਰੀਏ। ਚਰਨੀ ਲਾ ਲੈ ਮਨ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵੀਂ ਕਰੀਏ ਗੱਲ ਵੇ, ਰੱਬ ਨੀਵਿਆਂ ਨੂੰ ਮਿਲਦਾ। ਨੀਵਾਂ ਹੋ ਕੇ ਚੱਲ ਵੇ, ਰੱਬ ਨੀਵਿਆਂ ਨੂੰ ਮਿਲਦਾ।